ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਮਨੋਜ ਚਰਖੀਵਾਲ ਤੇ ਤੁਸੀਂ ਦੇਖ ਰਹੇ ਹੋ Dainik Savera ਟੀਵੀ। ਬਠਿੰਡਾ ਪ੍ਰਸ਼ਾਸਨ ਵੱਲੋਂ ਆਟੋ ਡਰਾਈਵਰਾਂ ਦੇ ਕਰਵਾਏ ਜਾ ਰਹੇ ਹੈ ਡੋਪ ਟੈਸਟ ਅਤੇ ਪਹਿਲਾਂ ਰਜਿਸਟ੍ਰੇਸ਼ਨ ਜਿਹੜੀ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ ਦਾਦੀ ਪੋਤੀ ਪਾਰਕ ਬਠਿੰਡਾ ਦੇ ਨੇੜੇ ਦੀਆਂ, ਜਿੱਥੇ ਨਗਰ ਨਿਗਮ ਬਠਿੰਡਾ ਦੇ ਮੁਲਾਜ਼ਮਾਂ ਵੱਲੋਂ ਜਿਹੜੀ ਰਜਿਸਟ੍ਰੇਸ਼ਨ ਕੀਤੀ ਜਾ ਰਹੀ ਹੈ ਆਟੋ ਡਰਾਈਵਰਾਂ ਦੀ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ ਦਾਦੀ ਪੋਤੀ ਪਾਰਕ ਬਠਿੰਡਾ ਦੇ ਨੇੜੇ ਦੀਆਂ, ਜਿੱਥੇ ਨਗਰ ਨਿਗਮ ਬਠਿੰਡਾ ਦੇ ਮੁਲਾਜ਼ਮਾਂ ਵੱਲੋਂ ਜਿਹੜੀ ਰਜਿਸਟ੍ਰੇਸ਼ਨ ਕੀਤੀ ਜਾ ਰਹੀ ਹੈ ਆਟੋ ਡਰਾਈਵਰਾਂ ਦੀ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਕਾਫੀ ਵੱਡੀ ਤਾਦਾਦ 'ਚ ਇੱਥੇ ਆਟੋ ਡਰਾਈਵਰ ਪਹੁੰਚ ਰਹੇ ਆਪਣੀ ਰਜਿਸਟ੍ਰੇਸ਼ਨ ਕਰਵਾਉਣ ਲਈ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ ਦਾਦੀ ਪੋਤੀ ਪਾਰਕ ਬਠਿੰਡਾ ਦੇ ਨੇੜੇ ਦੀਆਂ। ਇੱਕ ਵਾਰ ਫਿਰ ਤੁਹਾਨੂੰ ਦੱਸ ਦਈਏ ਕਿ ਬਠਿੰਡਾ ਪ੍ਰਸ਼ਾਸਨ ਵੱਲੋਂ ਆਟੋ ਡਰਾਈਵਰਾਂ ਦੇ ਜਿਹੜੇ ਡੋਪ ਟੈਸਟ ਕਰਵਾਏ ਜਾਣੇ ਆ, ਉਸ ਤੋਂ ਪਹਿਲਾਂ ਜਿਹੜੀ ਨਗਰ ਨਿਗਮ ਬਠਿੰਡਾ ਵੱਲੋਂ ਰਜਿਸਟ੍ਰੇਸ਼ਨ ਜਿਹੜੀ ਕੀਤੀ ਜਾ ਰਹੀ ਹੈ ਵੀ ਕਿੰਨੇ ਆਟੋ ਬਠਿੰਡਾ 'ਚ ਜਿਹੜੇ ਚੱਲ ਰਹੇ ਆ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ ਦਾਦੀ ਪੋਤੀ ਪਾਰਕ ਬਠਿੰਡਾ ਦੇ ਨੇੜੇ ਦੀਆਂ। ਇੱਥੇ ਕੁਝ ਨਗਰ ਨਿਗਮ ਬਠਿੰਡਾ ਦੇ ਅਧਿਕਾਰੀ ਵੀ ਮੌਜੂਦ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕਿਉਂ ਕਰਵਾਈ ਜਾ ਰਹੀ ਹੈ ਰਜਿਸਟ੍ਰੇਸ਼ਨ, ਕੀ ਕਾਰਨ ਹੈ ਆਟੋ ਡਰਾਈਵਰਾਂ ਦਾ ਜਿਹੜਾ ਡੋਪ ਟੈਸਟ ਜਿਹੜਾ ਬਠਿੰਡਾ ਪ੍ਰਸ਼ਾਸਨ ਵੱਲੋਂ ਜਿਹੜਾ ਕਰਵਾਇਆ ਜਾਣਾ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ ਦਾਦੀ ਪੋਤੀ ਪਾਰਕ ਬਠਿੰਡਾ ਦੀਆਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਾਫੀ ਵੱਡੀ ਤਾਦਾਦ 'ਚ ਇੱਥੇ ਤੁਹਾਨੂੰ ਆਟੋ ਖੜੇ ਨਜ਼ਰ ਆਣਗੇ। ਆਟੋ ਡਰਾਈਵਰ ਹੈ ਜਿਹੜੇ ਦਾਦੀ ਪੋਤੀ ਪਾਰਕ ਬਠਿੰਡਾ ਕੋਲੇ ਪਹੁੰਚ ਰਿਹਾ ਹੈ ਅਤੇ ਉਹਨਾਂ ਵੱਲੋਂ ਆਪਣਾ ਰਜਿਸਟ੍ਰੇਸ਼ਨ ਜਿਹੜਾ ਕਰਵਾਇਆ ਜਾ ਰਿਹਾ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ ਦਾਦੀ ਪੋਤੀ ਪਾਰਕ ਬਠਿੰਡਾ ਦੇ ਨੇੜੇ ਦੀਆਂ, ਜਿੱਥੇ ਨਗਰ ਨਿਗਮ ਬਠਿੰਡਾ ਦੇ ਮੁਲਾਜ਼ਮਾਂ ਵੱਲੋਂ ਆਟੋ ਡਰਾਈਵਰਾਂ ਦੀ ਜਿਹੜੀ ਰਜਿਸਟ੍ਰੇਸ਼ਨ ਕੀਤੀ ਜਾ ਰਹੀ ਹੈ। ਨਿਗਮ ਦੇ ਸਾਡੇ ਨਾਲ ਅਧਿਕਾਰੀ ਵੀ ਮੌਜੂਦ ਹੈ, ਗੱਲਬਾਤ ਕਰਦੇ ਹਾਂ ਕੀ ਕਾਰਨ ਹੈ ਜੋ ਨਗਰ ਨਿਗਮ ਬਠਿੰਡਾ ਵੱਲੋਂ, ਬਠਿੰਡਾ ਪ੍ਰਸ਼ਾਸਨ ਵੱਲੋਂ ਆਟੋ ਡਰਾਈਵਰਾਂ ਦਾ ਜਿਹੜਾ ਡੋਪ ਟੈਸਟ ਕਰਵਾਇਆ ਜਾਣਾ ਹੈ। ਸਾਡੇ ਨਾਲ ਨਿਗਮ ਦੇ ਅਧਿਕਾਰੀ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦੀਪਕ ਮਿੱਤਲ ਹੈ ਜੀ।
ਦੀਪਕ ਜੀ, ਰਜਿਸਟ੍ਰੇਸ਼ਨ ਕਰਵਾਈ ਜਾ ਰਹੀ ਹੈ ਆਟੋ ਡਰਾਈਵਰਾਂ ਦੀ, ਇਸ ਤੋਂ ਬਾਅਦ ਜਿਹੜੇ ਡੋਪ ਟੈਸਟ ਵੀ ਕਰਵਾਏ ਜਾਣੇ ਆ ਬਠਿੰਡਾ ਪ੍ਰਸ਼ਾਸਨ ਵੱਲੋਂ, ਕੀ ਕਾਰਨ ਹੈ ਇਹਦਾ?
ਕਾਰਨ ਸਰ ਸਾਡਾ ਜਿੰਨੇ ਮਤਲਬ ਜਿਵੇਂ ਉੱਚ ਅਧਿਕਾਰੀਆਂ ਦੇ ਹੁਕਮ ਹੋਏ ਆ, ਫਿਲਹਾਲ ਤਾਂ ਅਸੀਂ ਸਿਰਫ ਇੱਕ ਵਾਰੀ ਆਟੋ ਰਿਕਸ਼ਾ ਕਿੰਨੇ ਆ ਸ਼ਹਿਰ 'ਚ, ਈ ਰਿਕਸ਼ਾ ਕਿੰਨੇ ਆ, ਉਹਨਾਂ ਦਾ ਸਰਵੇ ਕਰ ਰਹੇ ਆ ਤਾਂ ਕਿ ਇੱਕ ਗਿਣਤੀ ਆਪਣੇ ਕੋਲ ਸਾਹਮਣੇ ਆ ਜੂਗੀ ਕਿੰਨੇ ਚੱਲ ਰਹੇ ਆ। ਉਸ ਤੋਂ ਬਾਅਦ ਕੀ ਹੈ, ਇਹਦੇ ਵਿੱਚ ਆਪਾਂ ਕਿਹੜੇ ਬੰਦੇ ਕੋਲ ਲਾਇਸੈਂਸ ਹੈਗਾ, ਕਿਹਦੇ ਕੋਲੇ ਆਰਸੀ ਹੈਗੀ ਆ, ਉਹ ਡਾਟਾ ਸਾਡੇ ਕੋਲ ਆ ਜੂ, ਕਿੰਨੇ ਆਟੋ ਰਿਕਸ਼ਾ ਬਿਨਾਂ ਆਰਸੀ ਤੋਂ ਚੱਲ ਰਹੇ ਆ ਜਾਂ ਬਿਨਾਂ ਡਰਾਈਵਿੰਗ ਲਾਇਸੈਂਸ ਤੋਂ ਕਿੰਨੇ ਡਰਾਈਵਰ ਚੱਲ ਰਹੇ ਆ। ਅਸੀਂ ਇਹ ਡਾਟਾ ਤਿਆਰ ਕਰਕੇ ਦੇਣਾ ਹੈਗਾ ਅਧਿਕਾਰੀਆਂ ਨੂੰ। ਫਿਰ ਉਹ ਡੋਪ ਟੈਸਟ ਕਰਾਉਣੇ ਆ, ਜੋ ਪੁਲਿਸ ਡਿਪਾਰਟਮੈਂਟ ਦਾ ਕੰਮ ਹੈ ਜਾਂ ਡੀਸੀ ਆਫਿਸ ਦਾ ਕੰਮ ਹੈ, ਜੋ ਵੀ ਹੈ, ਉਹ ਗਾਂਹ ਦੀ ਕਾਰਵਾਈ ਹੈਗੀ ਹੈ, ਅਧਿਕਾਰੀਆਂ ਨੂੰ ਪਤਾ ਉੱਪਰ ਤੋਂ। ਅਸੀਂ ਮਤਲਬ 10 ਕੁ ਦਿਨਾਂ ਦਾ ਸਾਡਾ ਆਈਡੀਆ ਹੈਗਾ ਵੀ 5000 ਆਟੋ ਹੋਊਗਾ ਬਠਿੰਡੇ 'ਚ, ਉਹ ਸਰਵੇ ਕਰਕੇ ਦੇਣਾ ਉਹਨਾਂ ਨੂੰ।
ਹੁਣ ਤੱਕ ਕਿੰਨੇ ਆਟੋ ਡਰਾਈਵਰਾਂ ਦੀ ਰਜਿਸਟ੍ਰੇਸ਼ਨ ਹੋ ਚੁੱਕੀ ਹੈ?
ਅੱਜ ਹੁਣ ਤੱਕ ਲਾ ਲਓ ਵੀ 1000 ਆਟੋ ਦੀ ਅਸੀਂ ਕਰਤਾ ਸਰਵੇ ਪੂਰਾ ਤੇ 4000 ਆਟੋ ਹੋਰ ਹੈਗਾ ਵੀ 10 ਦਿਨਾਂ 'ਚ ਵੀ ਕੰਪਲੀਟ ਕਰ ਦਾਂਗੇ, ਸਾਡਾ ਟਾਰਗੇਟ ਹੈਗਾ 10,000।
ਸਰ, ਜੇ ਗੱਲ ਕਰੀਏ ਮੌਜੂਦਾ ਜੇ ਬਠਿੰਡਾ ਦੇ ਹਾਲਾਤਾਂ ਦੀ ਗੱਲ ਕਰੀਏ ਤਾਂ ਕਿੰਨੇ ਆਟੋ ਚੱਲ ਰਹੇ ਆ ਬਠਿੰਡਾ 'ਚ?
ਸੁਣਨ ਚ ਆਇਆ ਜੀ, ਜਿਵੇਂ ਯੂਨੀਅਨ ਦੇ ਲੋਕ ਹੀ ਦੱਸਦੇ ਹੈਗੇ ਵੀ 4 ਤੋਂ ਲੈ ਕੇ 5000 ਆਟੋ ਸ਼ਹਿਰ 'ਚ ਚੱਲ ਰਿਹਾ, ਈ ਰਿਕਸ਼ਾ ਤੇ ਆਟੋ ਰਿਕਸ਼ਾ ਦੋਨੇ ਮਿਲਾ ਕੇ।
ਅੱਛਾ, ਜਿਹੜੇ ਆਟੋ ਡਰਾਈਵਰਾਂ ਦੇ ਡੋਪ ਟੈਸਟ ਕੀਤੇ ਜਾਣੇ ਹੈਗੇ ਆ, ਕਿਉਂ ਲੋੜ ਪਈ ਇਹਦੀ?
ਇਹ ਜਿਵੇਂ ਸ਼ਹਿਰ 'ਚ ਹੁਣ ਰੋਜ਼ ਘਟਨਾਵਾਂ ਹੁੰਦੀਆਂ ਜਾਂ ਮਤਲਬ ਕੋਈ ਵੀ ਕ੍ਰਾਈਮ ਹੁੰਦੇ ਆ, ਰਾਤ ਨੂੰ ਨਸ਼ੇ ਪੱਤੇ ਵਾਲੇ ਤੁਰੇ ਫਿਰਦੇ ਆ, ਬਦਨਾਮ ਸਾਰੇ ਹੋ ਜਾਂਦੇ ਆ, ਕੋਈ ਸ਼ਰਾਰਤੀ ਅਨਸਰ ਹੈਗੇ ਆ ਵਿੱਚੋਂ, ਉਹਨਾਂ ਕਰਕੇ ਇਹ ਸਰਕਾਰ ਨੇ, ਮਾਨਯੋਗ ਸਾਡੇ ਮੇਅਰ ਸਾਹਿਬ, ਡਿਪਟੀ ਕਮਿਸ਼ਨਰ ਸਾਹਿਬ ਤੇ ਸਾਡੇ ਕਮਿਸ਼ਨਰ ਸਾਹਿਬ ਨਗਰ ਨਿਗਮ ਬਠਿੰਡਾ ਜੀ, ਉਹਨਾਂ ਨੇ ਉਪਰਾਲਾ ਕੀਤਾ ਹੈ ਵੀ ਤਾਂ ਕਿ ਇੱਕ ਪਾਰਦਰਸ਼ਤਾ ਬਣੀ ਰਹੇ ਬਠਿੰਡੇ 'ਚ, ਥੋੜਾ ਸੁਧਾਰ ਹੋ ਸਕੇ, ਟ੍ਰੈਫਿਕ ਵਿਵਸਥਾ ਕੰਟਰੋਲ 'ਚ ਰਹੇ।
ਕਿੰਨੇ ਟਾਈਮ ਤੱਕ ਜਿਹੜੀ ਰਜਿਸਟ੍ਰੇਸ਼ਨ ਪੂਰੀ ਹੋ ਜਾਣੀ ਹੈ?
ਇਹ 10 ਕੁ ਦਿਨਾਂ ਦੇ ਵਿੱਚ ਅਸੀਂ ਕਰ ਦਾਂਗੇ ਪੂਰਾ, ਲਗਭਗ 31 ਜੁਲਾਈ ਤੱਕ ਲਾ ਲਓ ਵੀ ਅਸੀਂ ਕੰਪਲੀਟ ਕਰ ਦਾਂਗੇ।
ਅੱਛਾ, ਜੇ ਡੋਪ ਟੈਸਟ ਤੋਂ ਬਾਅਦ ਕੋਈ ਪੋਜ਼ਿਟਿਵ ਪਾਇਆ ਜਾਂਦਾ ਆਟੋ ਡਰਾਈਵਰ ਤਾਂ ਉਸ ਤੇ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਣੀ ਹੈ?
ਉਹ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੈਗੀ ਆ, ਉਹ ਪੁਲਿਸ ਡਿਪਾਰਟਮੈਂਟ ਵੱਲੋਂ ਜਾਂ ਪ੍ਰਸ਼ਾਸਨ ਐਡਮਿਨਿਸਟ੍ਰੇਸ਼ਨ ਵੱਲੋਂ ਕੀਤੀ ਜਾਣੀ ਹੈ ਜੀ। ਉਹਦੇ ਬਾਰੇ ਫਿਲਹਾਲ ਹਜੇ ਅਸੀਂ ਕੁਝ ਕਹਿ ਨਹੀਂ ਸਕਦੇ ਕਿਉਂਕਿ ਉਹ ਉਹਨਾਂ ਦਾ ਕੰਮ ਹੈ, ਸਾਡਾ ਕੰਮ ਸਿਰਫ ਸਾਡੀ ਡਿਊਟੀ ਲਾਈ ਹੈ ਸਰਵੇ ਕਰਕੇ ਦੇਣ ਦੀ।
ਵੀ ਪ੍ਰਸ਼ਾਸਨ ਤੈਅ ਕਰੂਗਾ?
ਜੀ, ਪ੍ਰਸ਼ਾਸਨ ਤੈਅ ਕਰੂਗਾ ਵੀ ਕੀ ਕਰਨੀ ਹੈ ਇਹਨਾਂ ਨੇ, ਕੀ ਕਾਰਵਾਈ ਕਰਨੀ।
ਸਾਹਿਲ ਜੀ ਵੀ ਸਾਡੇ ਨਾਲ ਮੌਜੂਦ ਹੈ, ਨਗਰ ਨਿਗਮ ਬਠਿੰਡਾ ਦੇ ਅਧਿਕਾਰੀ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆ। ਸਾਹਿਲ ਜੀ, ਆਟੋ ਡਰਾਈਵਰਾਂ ਦੀ ਪਹਿਲਾਂ ਜਿਹੜੀ ਰਜਿਸਟ੍ਰੇਸ਼ਨ ਕੀਤੀ ਜਾ ਰਹੀ ਹੈ, ਉਸ ਤੋਂ ਬਾਅਦ ਜਿਹੜੇ ਡੋਪ ਟੈਸਟ ਕੀਤੇ ਜਾਣੇ ਇਹਨਾਂ ਦੇ, ਕੀ ਕਹਿਣਾ ਚਾਹੋਗੇ?
ਸਰ ਦੇਖੋ ਜੀ, ਆਪਾਂ ਪਿਛਲੀਆਂ ਘਟਨਾ ਦੇਖ ਰਹੇ ਹਾਂ ਜੀ ਮੀਡੀਆ ਥਰੂ ਵੀ ਕੀ ਹੈ ਜੀ, ਜਿਹੜੇ ਕੁਝ ਸ਼ਰਾਰਤੀ ਅਨਸਰ ਆ ਜਿਹੜੇ ਸ਼ਹਿਰ ਦੇ ਵਿੱਚ ਘੁੰਮਦੇ ਆ ਜੀ, ਜਿਨ੍ਹਾਂ ਦਾ ਕੀ ਹੈ ਜੀ ਆਪਾਂ ਨੂੰ ਪਤਾ ਨਹੀਂ ਹੁੰਦਾ ਵੀ ਉਹ ਕਿਉਂ ਆ, ਕਿੱਥੋਂ ਆਇਆ, ਕਿਹੜੇ ਵਿਅਕਤੀ ਹੈ ਜੀ। ਇੱਕ ਤਾਂ ਮੋਟਿਵ ਇਹ ਹੈ ਜੀ ਉਹਨਾਂ ਦਾ ਜਿਹੜਾ ਡੋਪ ਟੈਸਟ ਕਰਾਉਣ ਦਾ, ਜਿਹੜੇ ਨਸ਼ੇ ਕਰਦੇ ਹੋਣਗੇ ਉਹਨਾਂ ਤੇ ਜਿਹੜੀ ਕਾਰਵਾਈ ਕਰੂਗੀ ਪੁਲਿਸ, ਸਖਤਾਈ ਹੋ ਜੂਗੀ ਉਹਨਾਂ ਦਾ, ਕਿਉਂਕਿ ਸਾਰਾ ਐਡਰੈਸ ਵਗੈਰਾ ਆਪਣੇ ਕੋਲ ਹੋਊਗਾ ਜੀ ਮੌਜੂਦਾ। ਜੇ ਕੋਈ ਮੰਨ ਲਓ ਕੋਈ ਐਕਸੀਡੈਂਟ ਵੀ ਹੁੰਦਾ ਰੋਡਾਂ ਤੇ, ਠੀਕ ਹੈ ਜੀ, ਉਹਦਾ ਵੀ ਇੱਕ ਪ੍ਰੋਪਰ ਜਿਹੜਾ ਸਾਡੇ ਕੋਲ ਡਾਟਾ ਕਲੈਕਟ ਹੋਏਗਾ ਤਾਂ ਕਿ ਉਸ ਤੇ ਜਿਹੜੇ ਵੀ ਕੋਈ ਮੁਲਾਜ਼ਮ ਆ ਜਾਂ ਆਪਣੇ ਕਹਿੰਦੇ ਜੀ ਪੁਲਿਸ ਪ੍ਰਸ਼ਾਸਨ ਹੈ ਜੀ, ਉਹਨਾਂ ਨੂੰ ਕਾਰਵਾਈ ਕਰਨੀ ਸੌਖੀ ਹੋ ਜੂਗੀ ਜੀ।
ਇਹਨਾਂ ਦੇ ਨੰਬਰ ਲਗਾਏ ਜਾਣਗੇ ਸਰ?
ਸਰ, ਇਹਨਾਂ ਦਾ ਨਾ ਜੀ ਆਨਲਾਈਨ ਜਿਹੜਾ ਸਾਡਾ ਸਰਵੇ ਹੈ ਜੀ, ਉਹਦੇ ਵਿੱਚ ਨਾ ਆਟੋਮੈਟਿਕ ਜਦੋਂ ਕਿਸੇ ਦਾ ਸਾਰੇ ਡਾਕੂਮੈਂਟ ਪੂਰੇ ਹੁੰਦੇ ਜੀ, ਉਹ ਸਬਮਿਟ ਫਾਰਮ ਜਦੋਂ ਹੋ ਜਾਂਦਾ, ਇੱਕ ਨੰਬਰ ਜਨਰੇਟ ਹੋ ਜਾਂਦਾ ਜੀ, ਉਹ ਨੰਬਰ ਹੀ ਅਸੀਂ ਉਹਨਾਂ ਨੂੰ ਦੇ ਰਹੇ ਹਾਂ ਜੀ।
ਰਜਿਸਟ੍ਰੇਸ਼ਨ ਨੂੰ ਲੈ ਕੇ ਖਾਸ ਕਰਕੇ ਆਟੋ ਡਰਾਈਵਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ ਜੀ, ਅਸੀਂ ਕਹਿੰਦੇ ਆ ਜੀ ਸਾਰੇ ਆਟੋਆਂ ਨੂੰ ਵੀ ਆਪਦੇ ਜਿਹੜੇ ਜਿੰਨੇ ਵੀ ਕੋਈ ਸ਼ਹਿਰ ਦੇ ਵਿੱਚ ਈ ਰਿਕਸ਼ਾ, ਆਟੋ ਰਿਕਸ਼ਾ ਜਾਂ ਡੀਜ਼ਲ ਰਿਕਸ਼ਾ ਕੋਈ ਵੀ ਹੈ, ਉਹ ਸਾਰੇ ਜਿਹੜੇ ਹੈਗੇ ਜੀ ਸਾਡੇ ਕੋਲੇ ਆ ਕੇ ਰਜਿਸਟਰ ਕਰਾ ਲਓ, ਕਿਉਂਕਿ ਕੋਈ ਵੀ ਬੰਦਾ ਰਹਿ ਨਾ ਸਕੇ।
ਨਹੀਂ, ਜਿਵੇਂ ਮੈਂ ਗੱਲ ਕੀਤੀ ਵੀ ਜੇ ਫਿਰ ਵੀ ਕੋਈ, ਜਿਵੇਂ ਹੁਣ ਤੁਸੀਂ ਕੰਟੀਨਿਊ ਰਜਿਸਟ੍ਰੇਸ਼ਨ ਕਰ ਰਹੇ ਹੋ, ਜੇ ਫਿਰ ਵੀ ਕੋਈ ਆਟੋ ਡਰਾਈਵਰ ਰਜਿਸਟ੍ਰੇਸ਼ਨ ਨਹੀਂ ਕਰਵਾਉਂਦਾ ਤਾਂ ਉਸ ਤੇ ਕੋਈ ਕਾਰਵਾਈ ਵੀ ਕੀਤੀ ਜਾਣੀ ਹੈ?
ਸਰ, ਉਹਨਾਂ ਦੇ ਜਿਹੜੀ ਬਣਦੀ ਹੋਈ ਕਾਰਵਾਈ ਹੈ ਜੀ, ਉਹ ਆਰਟੀਓ ਦਫ਼ਤਰ ਵੱਲੋਂ ਕੀਤੀ ਜਾਊਗੀ ਜੀ। ਬਾਕੀ ਅਸੀਂ ਆਪਦੇ ਵੱਲੋਂ ਕੁਝ ਨਹੀਂ ਕਹਿ ਸਕਦੇ ਜੀ।
ਬਿਲਕੁਲ ਜੀ ਬਿਲਕੁਲ, ਇਹ ਸੀ ਨਗਰ ਨਿਗਮ ਬਠਿੰਡਾ ਦੇ ਅਧਿਕਾਰੀ, ਜਿਨ੍ਹਾਂ ਨਾਲ ਆਪਾਂ ਡੋਪ ਟੈਸਟ ਨੂੰ ਲੈ ਕੇ ਅਤੇ ਰਜਿਸਟ੍ਰੇਸ਼ਨ ਨੂੰ ਲੈ ਕੇ ਗੱਲਬਾਤ ਕੀਤੀ, ਜਿਨ੍ਹਾਂ ਨੇ ਕਿਹਾ ਕਿ ਆਟੋ ਡਰਾਈਵਰਾਂ ਨੂੰ ਉਹਨਾਂ ਨੇ ਮੈਸੇਜ ਵੀ ਦਿੱਤਾ ਕਿ ਜਿੰਨੇ ਵੀ ਬਠਿੰਡਾ ਚ ਆਟੋ ਡਰਾਈਵਰ ਹੈ, ਉਹ ਜ਼ਰੂਰ ਆਪਣੀ ਰਜਿਸਟ੍ਰੇਸ਼ਨ ਕਰਵਾਉਣ ਅਤੇ ਜੇ ਕੋਈ ਰਜਿਸਟ੍ਰੇਸ਼ਨ ਨਹੀਂ ਕਰਾਏਗਾ, ਉਸ ਤੇ ਬਠਿੰਡਾ ਪ੍ਰਸ਼ਾਸਨ ਵੱਲੋਂ ਜਿਹੜੀ ਬਣਦੀ ਕਾਰਵਾਈ ਕੀਤੀ ਜਾਏਗੀ। ਅਤੇ ਉਹਨਾਂ ਨੇ ਕਿਹਾ ਕਿ ਜੇ ਡੋਪ ਟੈਸਟ 'ਚ ਕੋਈ ਵੀ ਆਟੋ ਡਰਾਈਵਰ ਪੋਜ਼ਿਟਿਵ ਪਾਇਆ ਜਾਂਦਾ ਹੈ, ਤਾਂ ਉਸ ਤੇ ਪ੍ਰਸ਼ਾਸਨ ਵੱਲੋਂ ਬਣਦੀ ਜਿਹੜੀ ਕਾਰਵਾਈ ਜ਼ਰੂਰ ਕੀਤੀ ਜਾਵੇਗੀ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, Dainik Savera ਟੀਵੀ, ਬਠਿੰਡਾ।